ਸਿਲੰਡਰ ਫਟਣ ਕਾਰਨ ਮਾਂ ਧੀ ਹੋਏ ਗੰਭੀਰ ਜ਼ਖਮੀ। ਮਾਂ ਧੀ ਨੂੰ ਸਰਕਾਰੀ ਹਸਪਤਾਲ ਬਰਨਾਲਾ ਤੋਂ ਫਰੀਦਕੋਟ ਇਲਾਜ ਲਈ ਕੀਤਾ ਗਿਆ ਰੈਫਰ। ਮਾਂ ਦੀ ਹਾਲਤ ਨਾਜ਼ੁਕ। ਘਰ ਵਿੱਚ ਮੌਜੂਦ ਸਨ ਮਾਵਾਂ ਧੀਆਂ ਦੋਨੋਂ। ਸਿਟੀ ਵਨ ਇੰਸਪੈਕਟਰ ਵੱਲੋਂ ਦਿੱਤੀ ਗਈ ਜਾਣਕਾਰੀ। ਪਿਛਲੀ ਲੰਘੀ ਰਾਤ ਨੂੰ ਬਰਨਾਲਾ ਦੇ ਪੱਕਾ ਕਾਲਜ ਰੋਡ ਨੇੜੇ ਇੱਕ ਘਰ ਵਿੱਚ ਅਚਾਨਕ ਸਿਲੰਡਰ ਫਟਣ ਕਾਰਨ ਘਰ ਵਿੱਚ ਮੌਜੂਦ ਮਾਂ ਧੀ ਦੋਨੋਂ ਗੰਭੀਰ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ। ਇਸ ਮਾਮਲੇ ਨੂੰ ਲੈ ਕੇ ਸਿਟੀ ਬਰਨਾਲਾ ਪੁਲਿਸ ਥਾਣਾ ਦੇ ਐਸਐਚਓ ਲਖਵਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਨੂੰ ਸਰਕਾਰੀ ਹਸਪਤਾਲ ਬਰਨਾਲਾ ਤੋਂ ਰੁਕਾ ਵਸੂਲ ਹੋਇਆ ਸੀ ਕਿ ਸਰਕਾਰੀ ਹਸਪਤਾਲ ਬਰਨਾਲਾ ਵਿੱਚ ਸਿਲੰਡਰ ਫਟਣ ਕਾਰਨ ਦੋ ਔਰਤਾਂ ਗੰਭੀਰ ਜ਼ਖਮੀ ਹੋ ਗਈਆਂ ਨੇ, ਜਿਨ੍ਹਾਂ ਦੀ ਪਹਿਚਾਣ ਮਨਜੀਤ ਕੌਰ ਪਤਨੀ ਜਸਵਿੰਦਰ ਸਿੰਘ ਅਤੇ ਉਸ ਦੀ ਲੜਕੀ ਅਨਮੋਲ ਜ਼ਖਮੀ ਹੋਈ ਹੈ, ਜਿਨ੍ਹਾਂ ਨੂੰ ਬਰਨਾਲਾ ਦੇ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਦਾਖਲ ਕਰਵਾਇਆ ਗਿਆ ਸੀ, ਪਰ ਹਾਲਤ ਜ਼ਿਆਦਾ ਗੰਭੀਰ ਹੋਣ ਦੇ ਚੱਲਦਿਆਂ ਉਹਨਾਂ ਨੂੰ ਬਰਨਾਲਾ ਤੋਂ ਫਰੀਦਕੋਟ ਹਸਪਤਾਲ ਵਿੱਚ ਰੈਫਰ ਕਰਾ ਦਿੱਤਾ ਗਿਆ। ਪੁਲਿਸ ਵੱਲੋਂ ਇਸ ਮਾਮਲੇ ਨੂੰ ਲੈ ਕੇ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਪਰਿਵਾਰਕ ਮੈਂਬਰ ਬਿਆਨ ਲਿਖਵਾਉਣਗੇ, ਉਸ ਦੇ ਆਧਾਰ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਇਸ ਘਟਨਾ ਨੂੰ ਲੈ ਕੇ ਪਰਿਵਾਰਕ ਮੈਂਬਰ ਵੱਲੋਂ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਇਸ ਘਟਨਾ ਨੂੰ ਲੈ ਕੇ ਕਈ ਸਵਾਲ ਖੜੇ ਹੋ ਰਹੇ ਨੇ ਕਿ ਇਸ ਘਟਨਾ ਦਾ ਅਸਲ ਕਾਰਨ ਕੀ ਹੋ ਸਕਦਾ ਹੈ, ਜੋ ਪੁਲਿਸ ਨੂੰ ਬਿਆਨ ਮਿਲਣ ਤੋਂ ਬਾਅਦ ਹੀ ਸਾਹਮਣੇ ਆਣਗੇ। ਇਸ ਘਟਨਾ ਵਿੱਚ ਮਾਂ ਤੇ ਧੀ ਅੱਗ ਵਿੱਚ ਝੁਲਸਣ ਕਾਰਨ ਗੰਭੀਰ ਜ਼ਖਮੀ ਹੋ ਗਏ ਨੇ, ਜਿਸ ਵਿੱਚ ਮਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ।
ਇਹ ਸਰ ਸਾਨੂੰ ਨਾ ਇੰਟੀਮੇਸ਼ਨ ਆਈ ਸੀ ਸਿਵਲ ਹਸਪੀਟਲ ਬਰਨਾਲਾ ਤੋਂ ਤੇ ਦੋ ਲੇਡੀਜ਼ ਨੇ, ਇੱਕ ਤਾਂ ਮਨਜੀਤ ਕੌਰ ਵਾਈਫ ਆਫ ਜਸਵਿੰਦਰ ਸਿੰਘ ਤੇ ਇੱਕ ਉਹਨਾਂ ਦੀ ਲੜਕੀ ਹੈ ਅਨਮੋਲ, ਜਿਨ੍ਹਾਂ ਦੇ ਅ, ਸਿਲੰਡਰ ਫਟਣ ਨਾਲ ਉਹ ਜ਼ਖਮੀ ਹੋਏ ਨੇਗੇ ਗੰਭੀਰ ਰੂਪ 'ਚ ਤੇ ਹਸਪੀਟਲ ਜੇਰੇ ਇਲਾਜ ਨੇ।
ਬਰਨਾਲਾ ਹਸਪੀਟਲ ਚ ਹੈ ਜਿਹੜੇ
ਨਹੀਂ, ਉਹਨਾਂ ਨੂੰ ਰੈਫਰ ਕਰਤਾ ਫਰੀਦਕੋਟ ਜੀ।
ਸਿਲੰਡਰ ਫਟਣ ਕਾਰਨ ਮਾਂ ਧੀ ਹੋਏ ਗੰਭੀਰ ਜ਼ਖਮੀ। ਮਾਂ ਧੀ ਨੂੰ ਸਰਕਾਰੀ ਹਸਪਤਾਲ ਬਰਨਾਲਾ ਤੋਂ ਫਰੀਦਕੋਟ ਇਲਾਜ ਲਈ ਕੀਤਾ ਗਿਆ ਰੈਫਰ। ਮਾਂ ਦੀ ਹਾਲਤ ਨਾਜ਼ੁਕ। ਘਰ ਵਿੱਚ ਮੌਜੂਦ ਸਨ ਮਾਵਾਂ ਧੀਆਂ ਦੋਨੋਂ। ਸਿਟੀ ਵਨ ਇੰਸਪੈਕਟਰ ਵੱਲੋਂ ਦਿੱਤੀ ਗਈ ਜਾਣਕਾਰੀ। ਪਿਛਲੀ ਲੰਘੀ ਰਾਤ ਨੂੰ ਬਰਨਾਲਾ ਦੇ ਪੱਕਾ ਕਾਲਜ ਰੋਡ ਨੇੜੇ ਇੱਕ ਘਰ ਵਿੱਚ ਅਚਾਨਕ ਸਿਲੰਡਰ ਫਟਣ ਕਾਰਨ ਘਰ ਵਿੱਚ ਮੌਜੂਦ ਮਾਂ ਧੀ ਦੋਨੋਂ ਗੰਭੀਰ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ। ਇਸ ਮਾਮਲੇ ਨੂੰ ਲੈ ਕੇ ਸਿਟੀ ਬਰਨਾਲਾ ਪੁਲਿਸ ਥਾਣਾ ਦੇ ਐਸਐਚਓ ਲਖਵਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਨੂੰ ਸਰਕਾਰੀ ਹਸਪਤਾਲ ਬਰਨਾਲਾ ਤੋਂ ਰੁਕਾ ਵਸੂਲ ਹੋਇਆ ਸੀ ਕਿ ਸਰਕਾਰੀ ਹਸਪਤਾਲ ਬਰਨਾਲਾ ਵਿੱਚ ਸਿਲੰਡਰ ਫਟਣ ਕਾਰਨ ਦੋ ਔਰਤਾਂ ਗੰਭੀਰ ਜ਼ਖਮੀ ਹੋ ਗਈਆਂ ਨੇ, ਜਿਨ੍ਹਾਂ ਦੀ ਪਹਿਚਾਣ ਮਨਜੀਤ ਕੌਰ ਪਤਨੀ ਜਸਵਿੰਦਰ ਸਿੰਘ ਅਤੇ ਉਸ ਦੀ ਲੜਕੀ ਅਨਮੋਲ ਜ਼ਖਮੀ ਹੋਈ ਹੈ, ਜਿਨ੍ਹਾਂ ਨੂੰ ਬਰਨਾਲਾ ਦੇ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਦਾਖਲ ਕਰਵਾਇਆ ਗਿਆ ਸੀ, ਪਰ ਹਾਲਤ ਜ਼ਿਆਦਾ ਗੰਭੀਰ ਹੋਣ ਦੇ ਚੱਲਦਿਆਂ ਉਹਨਾਂ ਨੂੰ ਬਰਨਾਲਾ ਤੋਂ ਫਰੀਦਕੋਟ ਹਸਪਤਾਲ ਵਿੱਚ ਰੈਫਰ ਕਰਾ ਦਿੱਤਾ ਗਿਆ। ਪੁਲਿਸ ਵੱਲੋਂ ਇਸ ਮਾਮਲੇ ਨੂੰ ਲੈ ਕੇ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਪਰਿਵਾਰਕ ਮੈਂਬਰ ਬਿਆਨ ਲਿਖਵਾਉਣਗੇ, ਉਸ ਦੇ ਆਧਾਰ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਇਸ ਘਟਨਾ ਨੂੰ ਲੈ ਕੇ ਪਰਿਵਾਰਕ ਮੈਂਬਰ ਵੱਲੋਂ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਇਸ ਘਟਨਾ ਨੂੰ ਲੈ ਕੇ ਕਈ ਸਵਾਲ ਖੜੇ ਹੋ ਰਹੇ ਨੇ ਕਿ ਇਸ ਘਟਨਾ ਦਾ ਅਸਲ ਕਾਰਨ ਕੀ ਹੋ ਸਕਦਾ ਹੈ, ਜੋ ਪੁਲਿਸ ਨੂੰ ਬਿਆਨ ਮਿਲਣ ਤੋਂ ਬਾਅਦ ਹੀ ਸਾਹਮਣੇ ਆਣਗੇ। ਇਸ ਘਟਨਾ ਵਿੱਚ ਮਾਂ ਤੇ ਧੀ ਅੱਗ ਵਿੱਚ ਝੁਲਸਣ ਕਾਰਨ ਗੰਭੀਰ ਜ਼ਖਮੀ ਹੋ ਗਏ ਨੇ, ਜਿਸ ਵਿੱਚ ਮਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ।
ਇਹ ਸਰ ਸਾਨੂੰ ਨਾ ਇੰਟੀਮੇਸ਼ਨ ਆਈ ਸੀ ਸਿਵਲ ਹਸਪੀਟਲ ਬਰਨਾਲਾ ਤੋਂ ਤੇ ਦੋ ਲੇਡੀਜ਼ ਨੇ, ਇੱਕ ਤਾਂ ਮਨਜੀਤ ਕੌਰ ਵਾਈਫ ਆਫ ਜਸਵਿੰਦਰ ਸਿੰਘ ਤੇ ਇੱਕ ਉਹਨਾਂ ਦੀ ਲੜਕੀ ਹੈ ਅਨਮੋਲ, ਜਿਨ੍ਹਾਂ ਦੇ ਅ, ਸਿਲੰਡਰ ਫਟਣ ਨਾਲ ਉਹ ਜ਼ਖਮੀ ਹੋਏ ਨੇਗੇ ਗੰਭੀਰ ਰੂਪ 'ਚ ਤੇ ਹਸਪੀਟਲ ਜੇਰੇ ਇਲਾਜ ਨੇ।
ਬਰਨਾਲਾ ਹਸਪੀਟਲ ਚ ਹੈ ਜਿਹੜੇ
ਨਹੀਂ, ਉਹਨਾਂ ਨੂੰ ਰੈਫਰ ਕਰਤਾ ਫਰੀਦਕੋਟ ਜੀ।